Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 205 ਭਾਰਤੀਆਂ ਨੂੰ ਲੈ ਕੇ ਅਮਰੀਕਾ ਤੋਂ ਉੱਡਿਆ ਹਵਾਈ ਜਹਾਜ਼ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਲੈਂਡ ਕਰ ਚੁੱਕਾ ਹੈ। ਤੁਹਾਨੂੰ ਦੱਸ ਦਈਏ, ਅਮਰੀਕਾ ਨੇ 205 ਭਾਰਤੀਆਂ ਨੂੰ ਡਿਪੋਰਟ ਕੀਤਾ। ਡਿਪੋਰਟ ਕਰਨ ਦਾ ਕਾਰਨ ਉਹਨਾਂ ਦਾ ਅਮਰੀਕਾ ਦੇ ਵਿੱਚ ਇਲੀਗਲ ਹੋਣਾ, ਗੈਰ ਕਾਨੂੰਨੀ ਹੋਣਾ। ਸੰਭਾਵੀ ਤੌਰ ਤੇ ਇਹਨਾਂ ਸਾਰੇ ਭਾਰਤੀਆਂ ਦੇ ਕੋਲ ਵੀਜ਼ਾ ਨਹੀਂ ਸੀ ਅਮਰੀਕਾ ਦਾ, ਜਿਸ ਕਰਕੇ ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਟਰੰਪ ਸਰਕਾਰ ਨੇ ਨਵੀਂ ਪਾਲਿਸੀ ਦੇ ਤਹਿਤ ਸਾਰੇ ਇਲੀਗਲ ਨਾਗਰਿਕ ਨੇ ਜਿਹੜੇ, ਉਹਨਾਂ ਨੂੰ ਡਿਪੋਰਟ ਕੀਤਾ ਜਾਣਾ। ਵੱਡੇ ਪੱਧਰ ਤੇ ਇਸ ਨੂੰ ਲੈ ਕੇ ਕਾਰਵਾਈਆਂ ਹੋ ਰਹੀਆਂ ਨੇ ਤੇ ਹਜ਼ਾਰਾਂ ਨਾਗਰਿਕ ਜਿਹੜੇ ਦੂਸਰੇ ਦੇਸ਼ਾਂ ਦੇ ਨੇ, ਜਿਹੜੇ ਇਲੀਗਲ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਟਰੰਪ ਪ੍ਰਸ਼ਾਸਨ ਦੀ ਇਸੇ ਸਖਤੀ ਦੇ ਕਾਰਨ ਇਹਨਾਂ 205 ਭਾਰਤੀਆਂ ਨੂੰ ਭਾਰਤ ਡਿਪੋਰਟ ਕੀਤਾ ਗਿਆ ਹੈ ਤੇ ਭਾਰਤ ਦੇ ਵਿੱਚ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਇਹ ਜਹਾਜ਼ ਉਤਰ ਚੁੱਕਾ ਹੈ, ਜਿੱਥੇ ਇਹ ਸਾਰੇ ਭਾਰਤੀ ਭਾਰਤ ਦੇ ਵਿੱਚ ਲੈਂਡ ਕਰ ਚੁੱਕੇ ਨੇ। ਹੁਣ ਅੰਮ੍ਰਿਤਸਰ ਦੇ ਏਅਰਪੋਰਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਕਰਮੀ ਤਾਇਨਾਤ ਕੀਤੇ ਗਏ ਨੇ। ਖਾਸ ਤੌਰ ਤੇ ਇਹ ਭਾਰਤੀ ਜਿਨ੍ਹਾਂ ਨੂੰ ਭਾਰਤ ਦੇ ਵਿੱਚ ਐਂਟਰੀ ਦਿੱਤੀ ਜਾਣੀ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ। ਤਮਾਮ ਤਰ੍ਹਾਂ ਦੀ ਉਹ ਚੈਕਿੰਗ ਹੈ ਜਿਹੜੀ ਇੱਕ ਪ੍ਰਕਿਰਿਆ ਦੇ ਤਹਿਤ ਕੀਤੀ ਜਾਂਦੀ ਹੈ। ਜਦੋਂ ਕੋਈ ਅਜਿਹਾ ਨਾਗਰਿਕ ਕਿਸੇ ਦੂਜੇ ਦੇਸ਼ ਵਿੱਚ ਜਾਂਦਾ ਜਿਸ ਦੇ ਕੋਲ ਪਾਸਪੋਰਟ ਵਰਗੇ ਜ਼ਰੂਰੀ ਕਾਗਜ਼ਾਤ ਨਹੀਂ ਹੁੰਦੇ, ਇੰਟਰਨੈਸ਼ਨਲ ਪ੍ਰੋਸੀਜਰ ਦੇ ਤਹਿਤ ਜਦੋਂ ਉਹਨਾਂ ਨੂੰ ਦੂਸਰੇ ਮੁਲਕ ਭੇਜਿਆ ਜਾਂਦਾ ਤਾਂ ਇਸ ਤਰ੍ਹਾਂ ਦੀਆਂ ਵੈਰੀਫਿਕੇਸ਼ਨ ਜ਼ਰੂਰ ਕੀਤੀਆਂ ਜਾਂਦੀਆਂ ਨੇ, ਕਿਉਂਕਿ ਇਹਨਾਂ ਦੀ ਕੋਈ ਪੱਕੀ ਆਇਡੈਂਟੀਟੀ ਨਹੀਂ ਹੈ। ਇੰਟਰਨੈਸ਼ਨਲ ਟਰੈਵਲ ਦੇ ਵਿੱਚ ਪਾਸਪੋਰਟ ਨੂੰ ਪੱਕੀ ਆਇਡੈਂਟੀਟੀ ਮੰਨਿਆ ਜਾਂਦਾ ਤੇ ਇਸੇ ਦੇ ਆਧਾਰ ਤੇ ਹੀ ਵਿਅਕਤੀ ਦੀ ਜਿਹੜੀ ਸ਼ਨਾਖਤ ਕੀਤੀ ਜਾਂਦੀ ਹੈ। ਹੁਣ ਇਹ ਜਿਹੜੇ ਭਾਰਤੀ ਅਮਰੀਕਾ ਤੋਂ ਭਾਰਤ ਆਏ ਨੇ, ਉਹਨਾਂ ਦੀ ਡਾਕੂਮੈਂਟੇਸ਼ਨ ਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ। ਇਹ ਵੀ ਖਬਰਾਂ ਆਈਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮੈਂਬਰ, ਜਿਹੜੇ ਵਿਅਕਤੀ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਨੇ, ਤਾਂ ਕਿ ਜੇਕਰ ਕੋਈ ਕਾਗਜ਼ਾਤ ਦੇ ਸੰਬੰਧੀ ਜਾਂ ਵੈਰੀਫਿਕੇਸ਼ਨ ਦੇ ਸੰਬੰਧ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਰੰਤ ਉਹ ਉਸ ਤਰ੍ਹਾਂ ਦੇ ਕਾਗਜ਼ ਪ੍ਰੋਵਾਈਡ ਕਰ ਸਕਦੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉੱਚ ਅਧਿਕਾਰੀਆਂ ਦੀ ਇੱਕ ਵੱਡੀ ਮੀਟਿੰਗ ਵੀ ਹੋਈ ਹੈ। ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਡਿਸਕਸ਼ਨਸ ਹੋਈਆਂ ਨੇ। ਹਾਲਾਂਕਿ ਕਿਸੇ ਉੱਚ ਅਧਿਕਾਰੀ ਨੇ ਇਸ ਮੀਟਿੰਗ ਬਾਰੇ ਜਾਂ ਕਿਸ ਤਰ੍ਹਾਂ ਦਾ ਪ੍ਰੋਸੀਜਰ ਅਪਣਾਇਆ ਜਾਣਾ ਇਹਨਾਂ ਸਾਰੇ ਭਾਰਤੀਆਂ ਨੂੰ ਲੈ ਕੇ, ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਹੈ, ਪਰ ਸੰਭਾਵੀ ਤੌਰ ਤੇ ਵੈਰੀਫਿਕੇਸ਼ਨ ਨਾਲ ਸੰਬੰਧਿਤ ਗੱਲਾਂ ਬਾਤਾਂ ਜ਼ਰੂਰ ਹੁੰਦੀਆਂ ਨੇ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ। ਇਸ ਤੋਂ ਇਲਾਵਾ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਜ਼ਰੂਰ ਖੰਗਾਲਿਆ ਜਾਵੇਗਾ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਕੋਈ ਵੀ ਕ੍ਰਿਮੀਨਲ ਜਿਹਦਾ ਰਿਕਾਰਡ ਕ੍ਰਿਮੀਨਲ ਹੋਵੇਗਾ, ਉਸ ਨੂੰ ਤਾਂ ਬਿਲਕੁਲ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਉਸ ਨੂੰ ਲਾਜ਼ਮੀ ਤੌਰ ਤੇ ਡਿਪੋਰਟ ਕੀਤਾ ਜਾਵੇਗਾ। ਸੋ ਇਹਨਾਂ ਸਾਰੇ ਭਾਰਤੀਆਂ ਦਾ ਕ੍ਰਿਮੀਨਲ ਰਿਕਾਰਡ ਵੀ ਦੇਖਿਆ ਜਾਵੇਗਾ, ਅਮਰੀਕਾ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ, ਤੇ ਉਸੇ ਦੇ ਆਧਾਰ ਤੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਸੁਰੱਖਿਆ ਇੰਤਜ਼ਾਮ ਵੱਡੇ ਪੱਧਰ ਤੇ ਕੀਤੇ ਗਏ ਨੇ ਅਤੇ ਇਹਨਾਂ ਭਾਰਤੀਆਂ ਦੀ ਵੈਰੀਫਿਕੇਸ਼ਨ ਵੀ ਹੋਵੇਗੀ। ਇਸ ਪੂਰੇ ਮਾਮਲੇ ਨੂੰ ਲੈ ਕੇ Punjab ਦੀ ਜੇਕਰ ਗੱਲ ਕਰੀਏ ਤਾਂ 30 ਨਾਗਰਿਕ ਦੱਸੇ ਜਾ ਰਹੇ ਨੇ ਜਿਹੜੇ ਭਾਰਤ ਦੇ Punjab ਤੋਂ ਬਿਲੋਂਗ ਕਰਦੇ ਨੇ, ਜਿਹੜੇ ਡਿਪੋਰਟ ਹੋ ਕੇ ਇਸ ਜਹਾਜ਼ ਦੇ ਰਾਹੀਂ ਆਏ ਨੇ। ਇਸ ਤੋਂ ਇਲਾਵਾ 30 ਦੇ ਕਰੀਬ ਹਰਿਆਣਾ ਦੇ ਨਾਗਰਿਕ ਨੇ। ਇਹਨਾਂ ਸਾਰਿਆਂ ਦੇ ਵਿੱਚ ਬਹੁਤ ਸਾਰੇ ਨਾਬਾਲਗ ਬੱਚੇ ਵੀ ਨੇ। 20 ਦੇ ਕਰੀਬ ਦੱਸਿਆ ਜਾ ਰਿਹਾ ਕਿ ਨਾਬਾਲਗ ਬੱਚੇ ਨੇ। Punjab ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਿਆਂ ਤੋਂ ਇਸ ਲਿਸਟ ਦੇ ਵਿੱਚ ਨਾਮ ਸ਼ਾਮਲ ਹੈ, ਜਿਹੜੇ Punjab ਦੇ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ। ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ 5 ਵਿਅਕਤੀ ਡਿਪੋਰਟ ਹੋਏ ਨੇ, ਗੁਰਦਾਸਪੁਰ ਤੋਂ ਇੱਕ, ਤਰਨਤਾਰਨ ਦਾ ਇੱਕ ਵਿਅਕਤੀ ਹੈ, ਜਲੰਧਰ ਤੋਂ ਇੱਕ ਵਿਅਕਤੀ ਡਿਪੋਰਟ ਹੋ ਕੇ ਆਇਆ, ਕਪੂਰਥਲਾ ਤੋਂ 6 ਵਿਅਕਤੀ ਦੱਸੇ ਜਾ ਰਹੇ ਨੇ, ਹੁਸ਼ਿਆਰਪੁਰ ਤੋਂ 2, ਲੁਧਿਆਣਾ ਤੋਂ 2, ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਨਗਰ ਤੋਂ 2, ਪਟਿਆਲਾ ਦੇ 4 ਵਿਅਕਤੀ ਨੇ, ਸੰਗਰੂਰ ਤੋਂ ਇੱਕ ਵਿਅਕਤੀ ਹੈ, SAS ਨਗਰ ਤੋਂ ਇੱਕ ਹੈ, ਫਤਿਹਗੜ੍ਹ ਸਾਹਿਬ ਤੋਂ ਇੱਕ ਹੈ। ਸੋ ਵੱਡੀ ਗਿਣਤੀ ਦੇ ਵਿੱਚ ਦੁਆਬੇ ਤੋਂ ਜ਼ਿਆਦਾ ਲੋਕ ਨੇ ਜਿਹੜੇ ਡਿਪੋਰਟ ਹੋ ਕੇ ਉਹ ਆਏ ਨੇ। ਇਸ ਤੋਂ ਇਲਾਵਾ ਮਾਲਵਾ ਖੇਤਰ ਅਤੇ ਮਾਝਾ ਖੇਤਰ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਇਸ ਦੇ ਵਿੱਚ ਸ਼ਾਮਲ ਨੇ। ਇਸ ਦੇ ਵਿੱਚ 18 ਸਾਲ ਤੋਂ ਲੈ ਕੇ 45 ਸਾਲ ਤੱਕ ਦੇ ਵਿਅਕਤੀ ਜਿਹੜੇ ਸ਼ਾਮਲ ਨੇ, ਜਿਹੜੇ ਡਿਪੋਰਟ ਹੋ ਕੇ Punjab ਦੇ ਵਿੱਚ ਆਏ ਨੇ। ਹੁਣ Punjab ਪੁਲਿਸ ਵੱਲੋਂ ਵੀ ਜਿਹੜੀ ਤੈਨਾਤੀ ਕੀਤੀ ਗਈ ਹੈ ਵੱਡੇ ਪੱਧਰ ਤੇ, ਉਧਰ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ। ਉਸ ਤੋਂ ਬਾਅਦ ਜਿਹੜੇ ਬਾਹਰੀ ਸੂਬਿਆਂ ਦੇ ਨਾਗਰਿਕ ਨੇ, ਹਰਿਆਣਾ, ਆਪਣਾ ਮਹਾਰਾਸ਼ਟਰ ਹੋ ਗਿਆ ਜਾਂ ਉੱਤਰ ਪ੍ਰਦੇਸ਼ ਹੋ ਗਿਆ, ਇਹਨਾਂ ਸੂਬਿਆਂ ਦੇ ਨਾਗਰਿਕ ਵੀ ਨੇ। ਅਗਲਾ ਪ੍ਰੋਸੀਜਰ ਕੀ ਹੁੰਦਾ ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਜਹਾਜ਼ ਉਤਰ ਚੁੱਕਾ ਹੈ। ਜਿਵੇਂ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਅਗਲੀ ਅਪਡੇਸ਼ਨ ਸਾਡੇ ਕੋਲ ਆਉਂਦੀ ਹੈ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਇੱਥੇ ਅੱਜ ਜਿਹੜੇ ਬਾਹਰੋਂ ਲੋਕੀ, ਇੱਕ ਜਹਾਜ਼ ਆ ਰਿਹਾ ਬਾਹਰੋਂ US ਚੋਂ, ਜਿਹੜੇ ਬੱਚੇ ਡਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਗਈ ਆ ਤੇ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਹੈ ਅਫਸਰਾਂ ਦੀ, ਤੇ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਆ ਅਫਸਰਾਂ ਨਾਲ ਡਿਸਕਸ ਹੋ ਕੇ, ਤੇ ਇਸ ਗੱਲੋਂ ਇੱਧਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ।
ਜੀ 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 ਜੀ। ਕੋਈ ਤੁਹਾਨੂੰ ਇਹ ਕਿੰਨੇ ਵਜੇ ਜਾ ਰਿਹਾ, ਕੋਈ ਦੱਸਿਆ ਜੀ?
1 ਵਜੇ ਦਾ ਟਾਈਮ ਹੈ ਜੀ, ਪੱਕਾ ਕਲੀਅਰ ਕੋਈ ਨਹੀਂ।
ਤੇ ਇਹ ਨਾਕਾਬੰਦੀ ਪੱਕੀ ਕਰ ਦਿੱਤੀ, ਕਿਸੇ ਨੂੰ ਜਾਣ ਦਿੱਤਾ ਜਾ ਰਿਹਾ?
ਨਹੀਂ, ਐਸੇ ਕਿਸੇ ਨੂੰ ਵੀ ਬਾਹਰ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਅੰਦਰ ਵੱਡੇ ਅਫਸਰ ਹੋਣੇ ਆ ਤੇ ਵੱਡੇ ਅਫਸਰਾਂ ਦੀ ਮੀਟਿੰਗ ਵਗੈਰਾ ਕੀਤੀ ਜਾਣੀ।
ਜਿਹੜੇ ਅਧਿਕਾਰੀ ਇਹ ਜਿਹੜੇ ਆ ਰਹੇ ਆ, ਉਹਨਾਂ ਦੀ ਪੁੱਛਗਿੱਛ ਵੀ ਕੀਤੀ ਜਾਵੇ ਕਿਤੇ?
ਇਹ ਨਹੀਂ, ਇਹ ਸ਼ਾਇਦ ਪੱਕਾ ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ।
ਅੱਛਾ, ਤੇ ਕਿੰਨੇ ਬੰਦੇ ਆ ਰਹੇ ਕੁਛ
ਮੈਂ 104 ਬੰਦੇ ਵਹਿ ਲਾ ਰਹੇ ਆ ਜੀ, ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਜੀ।
ਟੀਵੀ ਦੇ ਮੁਕਾਬਲੇ? ਤੇ ਤੁਹਾਡੀ ਡਿਊਟੀ ਇੱਥੇ ਤੈਨਾਤ ਹੈ ਜੀ?
ਹਾਂਜੀ।
ਕਿੰਨੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ ਇੱਥੇ?
ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ।
ਕਮਿਸ਼ਨਰ ਸਾਹਿਬ ਵੀ ਪਹੁੰਚੇ ਇੱਥੇ?
ਨਹੀਂ, ਕਮਿਸ਼ਨਰ ਸਾਹਿਬ ਆ ਰਹੇ ਨੇ, ਪਤਾ ਨਹੀਂ ਉੱਚ ਅਧਿਕਾਰੀ।
ਉੱਚ ਅਧਿਕਾਰੀ ਪਹੁੰਚ ਰਹੇ ਜੀ।